ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia। Sukhbir Singh Badal ਤੇ ਅੱਜ ਇੱਕ ਹਮਲਾ ਹੁੰਦਾ। ਹਮਲੇ ਨੂੰ ਲੈ ਕੇ ਚਾਹੇ ਉਹਨਾਂ ਦੇ ਵਿਰੋਧੀ ਹੋਣ, ਸਿਆਸੀ ਵਿਰੋਧੀ ਜਾਂ ਹੋਰ ਜਿੰਨੇ ਵੀ ਤਬਕਿਆਂ ਦੇ ਲੋਕ ਆ, ਜ਼ਿਆਦਾਤਰ ਸੁਹਿਰਦ ਲੋਕਾਂ ਨੇ ਇਹਦੀ ਨਿੰਦਿਆ ਕੀਤੀ ਹੈ, ਇਹਨੂੰ ਮਾੜਾ ਕਿਹਾ। ਹਾਂ, ਸੋਸ਼ਲ ਮੀਡੀਆ ਤੇ ਕੁਝ ਇਹੋ ਜਿਹੇ ਵੀ ਲੋਕ ਆ ਜਿਹੜੇ ਅਲੱਗ ਵਿਚਾਰ ਵੀ ਇਹ ਤੋਂ ਰੱਖਦੇ, ਪਰ ਅਕਾਲੀ ਦਲ ਦੀ ਲੀਡਰਸ਼ਿਪ ਦੇ ਬਾਰੇ ਕੀ ਸੋਚਦੀ ਆ, ਕਿਵੇਂ ਇਸ ਸਾਰੇ ਹਮਲੇ ਨੂੰ ਲਿਆ ਜਾ ਰਿਹਾ ਤੇ ਹਮਲੇ ਤੋਂ ਪਹਿਲਾਂ ਜੋ ਕੁਝ ਅਕਾਲ ਤਖਤ ਸਾਹਿਬ ਤੇ ਹੋਇਆ ਉਹਦੇ ਬਾਰੇ ਉਹਨਾਂ ਦੇ ਕੀ ਵਿਚਾਰ ਆ, ਮੇਰੇ ਨਾਲ ਗੱਲਬਾਤ ਕਰਨ ਦੇ ਲਈ Iqbal Singh Jhundan ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਿਵਿਆ ਸਾਹਿਬ, ਧੰਨਵਾਦ ਜੀ ਆਇਆਂ ਨੂੰ ਜੀ, ਮਿਹਰਬਾਨੀ,
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਤੁਹਾਡਾ ਵੀ।
Thank you.
ਅਹ ਪਹਿਲਾਂ ਤਾਂ ਆਪਾਂ ਗੱਲ ਅੱਜ ਦੇ ਹਮਲੇ ਤੇ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਬੈਠੇ ਆ ਤੇ ਉਹਨਾਂ ਤੇ ਹਮਲਾ ਹੋ ਜਾਂਦਾ। ਅਹ ਹਾਂ, ਕੁਛ ਕੁ ਹਿੰਮਤ ਰਹੀ ਪੁਲਿਸ ਦੀ, ਜਿਹੜੇ ਉਹਨਾਂ ਦੇ ਸੁਰੱਖਿਆ ਕਰਮੀ ਸੀ ਉਹਨਾਂ ਨੇ ਉਹਨੂੰ ਰੋਕ ਲਿਆ। ਪਹਿਲੀ ਗੱਲ ਤਾਂ ਤੁਹਾਡੀ ਪ੍ਰਤੀਕਿਰਿਆ ਕੀ ਆ ਇਸ ਹਮਲੇ ਨੂੰ ਲੈ ਕੇ ਜੋ ਉਹਨਾਂ ਤੇ ਹੁੰਦਾ?
ਦੇਖੋ, ਇਹ ਤਾਂ ਸਿਵਿਆ ਸਾਹਿਬ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਆ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜੋ ਸਰਕਾਰ ਦੇ ਸਮੇਂ ਗਲਤੀਆਂ ਹੋਈਆਂ, ਜਾਣੇ ਹੋਈਆਂ ਅਣਜਾਣੇ ਹੋਈਆਂ, ਉਹਨਾਂ ਦੀ ਜਿਹੜੀ ਹੈ ਉਹ ਸਜ਼ਾ ਨਿਸ਼ਚਿਤ ਕੀਤੀ ਗਈ ਸੀ ਔਰ ਉਸ ਦੇ ਤਹਿਤ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਸੇਵਾ ਨਿਭਾ ਰਹੇ ਸੀ। ਔਰ ਸੇਵਾ ਨਿਭਾ ਰਹੇ ਸਿੱਖ ਤੇ ਕੋਈ ਆਮ ਸਿੱਖ ਹੋਵੇ, ਕੋਈ ਰੁਤਬੇ ਵਾਲਾ ਸਿੱਖ ਹੋਵੇ, ਕੋਈ ਵੀ ਹੋਵੇ, ਉਸ ਤੇ ਕਿਸੇ ਵਿਅਕਤੀ ਦਾ, ਖਾਸ ਤੌਰ ਤੇ ਕਿਸੇ ਸਿੱਖ ਦਾ ਇਸ ਢੰਗ ਨਾਲ ਹਮਲਾ ਕਰਨਾ, ਜਿਹੜਾ ਇਸ ਚੀਜ਼ ਨੂੰ ਸਮਝਦਾ ਵੀ ਹੈ, ਜਾਣਦਾ ਵੀ ਹੈ ਕਿ ਸਿੱਖ ਮਰਿਆਦਾ ਕੀ ਹੈ, ਦਰਬਾਰ ਸਾਹਿਬ ਦੀ ਮਹੱਤਤਾ ਨੂੰ ਵੀ ਸਮਝਦਾ ਹੋਵੇ ਕਿ ਉਹ ਕਿੱਡਾ ਪਵਿੱਤਰ ਸਥਾਨ ਹੈ ਸਾਡੇ ਲਈ, ਸਾਰਾ ਕੁਛ ਹੀ ਹੈ ਸਿੱਖ ਕੌਮ ਲਈ। ਤਾਂ ਮੈਂ ਸਮਝਦਾ ਉਹੋ ਜਿਹੇ ਲੋਕਾਂ ਨੂੰ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਹਦੀ ਥੋੜ੍ਹੀ ਹੈ, ਕਿਉਂਕਿ ਇਹਦੇ ਨਾਲ ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਅਸੀਂ ਕਿੱਡੇ ਵੀ ਮਾੜੇ ਇਨਸਾਨ ਹੋਈਏ, ਸਾਡੇ ਮਨ ਦੀ ਅਵਸਥਾ ਜਾ ਕੇ ਉੱਥੇ ਹੋਰ ਹੋ ਜਾਂਦੀ ਹੈ। ਅਸੀਂ ਸਾਰੀ ਦੁਨੀਆਂਦਾਰੀ ਭੁੱਲ ਕੇ ਗੁਰੂ ਨੂੰ ਸਮਰਪਿਤ ਹੋ ਕੇ, ਪਰਮਾਤਮਾ ਨੂੰ ਸਮਰਪਿਤ ਹੋ ਕੇ ਆਪਦੀਆਂ ਗਲਤੀਆਂ ਦਾ ਪਸ਼ਚਾਤਾਪ ਕਰਨ ਲਈ, ਆਪਦੀ ਸੁੱਖ ਸ਼ਾਂਤੀ ਲਈ ਹਰ ਇਨਸਾਨ ਉੱਥੇ ਇਸ ਭਾਵਨਾ ਨਾਲ ਜਾਂਦਾ। ਤੇ ਇਹੋ ਜਿਹੇ ਲੋਕ ਵੀ ਨੇ ਜਿਹੜੇ ਇਸ ਭਾਵਨਾ ਨਾਲ ਜਾਂਦੇ ਨੇ ਕਿ ਅਸੀਂ ਉੱਥੇ ਕਿਸੇ ਦਾ ਨੁਕਸਾਨ ਕਰਨਾ, ਕਿਸੇ ਨੂੰ ਮਾਰ ਦੇਣਾ। ਤਾਂ ਮੈਂ ਸਮਝਦਾ ਇਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੇ ਨਾਲ ਸਾਰੇ ਸਿੱਖ ਜਗਤ 'ਚ ਇਹਦਾ ਬੁਰਾ ਮਨਾਇਆ ਜਾ ਰਿਹਾ, ਰੋਸ ਮਨਾਇਆ ਜਾ ਰਿਹਾ।
ਇਹਨੂੰ ਰੋਕਿਆ ਜਾ ਸਕਦਾ ਸੀ, ਤੁਹਾਨੂੰ ਲੱਗਦਾ ਸਰਕਾਰ ਤੋਂ ਕੋਈ ਚੁੱਕ ਹੋਈ ਹੈ ਜਾਂ ਨਹੀਂ, ਉਹਨਾਂ ਦਾ ਰੋਲ ਠੀਕ ਰਿਹਾ?
ਦੇਖੋ, ਆਪਾਂ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦੀ ਕੋਈ ਇਹਦੇ 'ਚ ਕੋਈ ਸਰਕਾਰ ਦੀ ਸਾਜ਼ਿਸ਼ ਹੈ ਜਾਂ ਹੋਰ ਹੈ ਕੋਈ, ਇਹ ਕੋਈ ਮੌਕਾ ਨਹੀਂ ਵੀ ਆਪਾਂ ਉਸ ਕਿਸਮ ਦੇ ਇਸ ਦੁੱਖ ਨੂੰ ਸਮਝਣ ਦੀ ਲੋੜ ਹੈ, ਇਹ ਪੀੜਾ ਨੂੰ।
ਸਵਾਲ ਇਹ ਆ ਵੀ ਕਿਤੇ ਨਾ ਕਿਤੇ ਜਿਹੜੀਆਂ ਏਜੰਸੀਆਂ ਨੇ ਸਾਡੀਆਂ, ਉਹ ਹੋਰ ਬਹੁਤ ਮੇਰੇ ਤੇਰੇ ਵਰਗਿਆਂ ਦੀ ਵੀ ਇੰਟੈਲੀਜੈਂਸ ਰੱਖਦੀਆਂ ਨੇ, ਹੋਰਾਂ ਦੀ ਵੀ ਰੱਖਦੀਆਂ ਨੇ। ਕੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸਾਰੀ ਲੀਡਰਸ਼ਿਪ ਉੱਥੇ ਸੇਵਾ ਨਿਭਾ ਰਹੀ ਸੀ, ਕੀ ਉਹਨਾਂ ਦੀ ਉੱਥੇ ਕਿਤੇ ਕਮੀ ਤਾਂ ਰਹੀ ਹੋਈ ਹੈ ਨਾ? ਜੇ ਕੋਈ ਵਿਅਕਤੀ ਆ ਕੇ ਏਡੀ ਵੱਡੀ ਗੱਲ ਕਰਨ 'ਚ ਕਾਮਯਾਬ ਹੋਇਆ, ਜੋ ਨਿੱਕੀਆਂ ਨਿੱਕੀਆਂ ਗੱਲਾਂ ਉਹਦੇ ਧਿਆਨ 'ਚ ਰਹਿ ਜਾਂਦੀਆਂ ਨੇ, ਤਾਂ ਵੱਡੀਆਂ ਗੱਲਾਂ ਕਿਉਂ ਨਾ ਧਿਆਨ 'ਚ ਰਹੀਆਂ? ਸੋ ਆਪਾਂ ਅਸੀਂ ਇਹ ਨਹੀਂ ਕਹਿੰਦੇ, ਦੋਸ਼ ਨਹੀਂ ਲਾਉਂਦੇ ਵੀ ਇਹ ਕਿਸੇ ਨੇ ਕਹਿ ਕੇ ਕਰਵਾਇਆ ਜਾਂ ਕੋਈ, ਪਰੰਤੂ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ ਕਿ ਕੀ ਕੀ ਉਸ ਵਿਅਕਤੀ ਦੇ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ ਵੱਡੀ। ਸਰਕਾਰ ਇਹਨੂੰ ਨੰਗੀ ਕਰਕੇ ਲੋਕਾਂ ਦੇ ਧਿਆਨ 'ਚ ਲਿਆਵੇ।
ਪਰ ਤੁਸੀਂ ਨਿੱਜੀ ਤੌਰ ਤੇ ਨਹੀਂ ਕਹਿ ਰਹੇ, ਤੁਹਾਡੀ ਪਾਰਟੀ ਦੇ ਜਿਹੜੇ ਅਫੀਸ਼ੀਅਲ ਬੁਲਾਰੇ ਆ ਦਲਜੀਤ ਸਿੰਘ ਚੀਮਾ, ਤੁਸੀਂ ਵੀ ਅਫੀਸ਼ੀਅਲ ਹੋ, ਐ ਨਹੀਂ ਕਹਿੰਦੇ ਕਿ ਤੁਸੀਂ ਨਹੀਂ, ਪਰ ਉਹਨਾਂ ਨੇ ਤਾਂ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਦਾ ਹਲਕਾ ਡੇਰਾ ਬਾਬਾ ਨਾਨਕ ਆ, ਚਲੋ ਪਹਿਲਾਂ ਹੁੰਦਾ ਸੀ ਆਪਾਂ ਇਹ ਕਹਿ ਸਕਦੇ ਹਾਂ, ਹੁਣ ਤਾਂ ਉਹ ਹਾਰ ਚੁੱਕੇ ਆ ਉੱਥੋਂ, ਹਨਾ। ਤਾਂ ਉੱਥੋਂ ਜਿਹੜੇ ਨਰੈਣ ਸਿੰਘ ਚੌੜਾ ਨੇ, ਇਹਨਾਂ ਦੇ ਬ੍ਰਦਰ ਨਰਿੰਦਰ ਸਿੰਘ ਚੌੜਾ ਇਹਨਾਂ ਦੇ ਖਾਸਮ ਖਾਸ ਆ, ਉਹ ਕਹਿੰਦੇ।
ਹਾਂ, ਉਹ ਤਾਂ ਦੇਖੋ, ਉਹ ਮੈਨੂੰ ਵੀ ਪਤਾ ਲੱਗਿਆ, ਮੈਂ ਉਹਦੇ ਬਾਰੇ ਸ਼ੋਰ ਨਹੀਂ, ਮੈਂ ਸੁਣਿਆ, ਮੈਂ ਹੋਰ ਬੰਦਿਆਂ ਤੋਂ ਵੀ ਸੁਣਿਆ ਕਿ ਉਹ ਕਾਂਗਰਸ ਪਾਰਟੀ ਦੇ ਚੰਗੇ ਸੀਨੀਅਰ ਲੀਡਰ ਨੇ, ਉਹਦਾ ਉਹਨਾਂ ਦੇ ਭਰਾ, ਤੇ ਉਹਨਾਂ ਦੀ ਸਾਂਝ ਵੀ ਹੈ ਉਹਨਾਂ ਨਾਲ। ਪਰ ਉਹ ਚਲੋ ਵੱਖਰੀ ਗੱਲ ਹੈ ਕਾਂਗਰਸ ਨਾਲ ਜੁੜੇ ਰਹਿਣਾ, ਕੋਈ ਵਿਅਕਤੀ ਕਿਸੇ ਪਾਰਟੀ ਚੋਂ ਵੀ ਹੋ ਸਕਦਾ, ਪਰ ਮਤਲਬ ਕਿਸੇ ਨੇ ਵੀ ਕੀਤਾ, ਕਿਸੇ ਦੀ ਸ਼ਹਿ ਤੇ ਕੀਤਾ, ਖੁਦ ਕੀਤਾ, ਇਹਦੀ ਜਾਂਚ ਪ੍ਰੋਪਰ ਹੋ ਕੇ ਸੰਗਤ ਦੇ ਸਾਹਮਣੇ ਗੱਲਾਂ ਲਿਆਉਣੀਆਂ ਚਾਹੀਦੀਆਂ ਨੇ। ਨਹੀਂ ਆ ਰਹੀਆਂ। ਜਿਉਂ ਦਰਬਾਰ ਸਾਹਿਬ 'ਚ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਪਹਿਲਾਂ ਇਸੇ ਸਰਕਾਰ 'ਚ, ਉਹ ਜਿਹੜਾ ਦੋਸ਼ੀ ਸੀ ਉਹ ਸੰਗਤ ਨੇ ਕੁੱਟ ਕੇ ਮਾਰ ਵੀ ਦਿੱਤਾ, ਪਰੰਤੂ ਉਹਦੀ ਕੋਈ ਤਫਤੀਸ਼, ਉਹਦੀ ਕੋਈ ਅੱਜ ਤੱਕ ਨਹੀਂ ਦੱਸ ਸਕਿਆ ਕੋਈ ਕਿ ਉਹ ਬੰਦਾ ਕਿੱਥੇ ਦਾ ਰਹਿਣ ਵਾਲਾ ਸੀ, ਕਿੱਥੋਂ ਉਹ, ਕਿਹਨੇ ਉਹ ਭੇਜਿਆ ਸੀ। ਸੋ ਉਹਨਾਂ ਚੀਜ਼ਾਂ ਤੇ ਪਰਦੇ ਪਾਏ ਜਾਂਦੇ ਨੇ। ਸੋ ਬੰਦਾ ਫੜਿਆ ਗਿਆ ਵੱਖਰੀ ਗੱਲ ਆ, ਪਰ ਬੰਦੇ ਨੂੰ ਕਿਹਨੇ ਭੇਜਿਆ, ਕਿਵੇਂ ਉਹ ਸਾਜ਼ਿਸ਼ ਰਚੀ ਗਈ, ਕੀ ਪਲਾਨ ਸੀ, ਕੌਣ ਉਹਦੇ ਪਿੱਛੇ ਸੀ, ਕਿਤੇ ਨਾ ਕਿਸੇ ਤਾਕਤਾਂ ਤਾਂ ਹੁਣ ਕੰਮ ਕਰਦੀਆਂ ਨੇ ਨਾ ਜੀ। ਹੁਣ ਆਹ ਕੁਰਾਨ ਦੀ ਬੇਅਦਬੀ ਦੀ ਸਜ਼ਾ ਹੋਈ ਆ, ਆਹ ਆਪਣੇ ਨਰੇਸ਼ ਯਾਦਵ ਆ ਜਿਹੜਾ ਉਹਨਾਂ ਦਾ ਐਮ ਐਲ ਏ ਸੀ, ਪਰ ਨਰੇਸ਼ ਯਾਦਵ ਦਾ ਇੱਥੇ ਹੈ ਕੀ ਮਲੇਰਕੋਟਲੇ 'ਚ? ਉਹਨੂੰ ਭੇਜਿਆ ਕਿਹਨੇ? ਉਹਦੇ ਪਿੱਛੇ ਕਿੱਥੇ ਪਲੈਨਿੰਗ ਹੋਈ, ਕਿਹਨੇ ਉਹਨੂੰ ਭੇਜਿਆ? ਗੱਲ ਗੱਲਾਂ ਉਹ ਤਹਿ ਤੱਕ ਨਹੀਂ ਸਾਡਾ ਦੇਸ਼ ਪਹੁੰਚ ਰਿਹਾ, ਜਿੱਥੇ ਤੱਕ ਸਾਡੇ ਨੁਕਸਾਨ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਵਧੀ ਜਾ ਰਹੇ ਨੇ, ਉਹਨਾਂ ਲੋਕਾਂ ਨੂੰ ਨੰਗੇ ਨਹੀਂ ਕੀਤਾ ਜਾਂਦਾ ਜਿਹੜੇ ਕੰਮ ਕਰਵਾਉਂਦੇ ਨੇ। ਕਰਨ ਵਾਲਾ ਤਾਂ ਮੋਹਰਾ ਹੁੰਦਾ, ਕਰਾਉਣ ਵਾਲੇ ਕੌਣ ਨੇ? ਏਡੀਆਂ ਵੱਡੀਆਂ ਗੱਲਾਂ ਉਹਨਾਂ ਤੇ ਫੋਕਸ ਕਰਨ ਦੀ ਲੋੜ ਆ, ਇਹ ਨੰਗੀ ਹੋਣੀ ਚਾਹੀਦੀ।
ਤੁਸੀਂ ਇੱਕ ਸ਼ਬਦ ਵਰਤਿਆ ਸੇਵਾ, ਅਕਾਲ ਤਖਤ ਤੋਂ ਸੇਵਾ ਹੀ ਲੱਗਦੀ ਆ, ਪਰ ਹੁਣ ਜਿਸ ਦੌਰ 'ਚ ਰਹਿੰਦੇ ਆ, ਸੋਸ਼ਲ ਮੀਡੀਆ ਦਾ ਦੌਰ ਹੈ, ਲੋਕ ਇਸ ਇਹਨੂੰ ਸ਼ਬਦ ਵਰਤ ਰਹੇ ਆ ਸਜ਼ਾ, ਤੇ ਇਹ ਕਹਿ ਰਹੇ ਆ ਕਿ ਸੁਖਬੀਰ ਬਾਦਲ ਨੂੰ ਸਜ਼ਾ ਘੱਟ ਲੱਗੀ ਸੀ, ਸਿਆਸੀ ਸਜ਼ਾ ਤਾਂ ਲੱਗੀ ਕੋਈ ਨਹੀਂ, ਜਿਹਦੇ ਕਰਕੇ ਲੋਕਾਂ 'ਚ ਗੁੱਸਾ ਸੀ ਤੇ ਇਹ ਪ੍ਰਤੀਕਰਮ ਆਇਆ ਉਹਦੇ 'ਚੋਂ।
ਦੇਖੋ ਜੀ, ਇਹ ਤਾਂ ਕੁਝ ਲੋਕ ਐਸੇ ਹੁੰਦੇ ਨੇ ਰਾਜਨੀਤਿਕ ਖੇਤਰ 'ਚ ਕਹਿ ਲਓ ਜਾਂ ਉਹਨਾਂ ਦਾ ਜਿਹੜਾ ਨਜ਼ਰੀਆ ਹੈ ਕਿਸੇ ਵੀ ਰੂਪ ਵਿੱਚ ਬਦਲ ਨਹੀਂ ਸਕਦਾ, ਉਹਦਾ ਤਾਂ ਕਿਸੇ ਕੋਲੇ ਕੋਈ ਹੱਲ ਨਹੀਂ। ਪਰੰਤੂ ਇਹ ਗੱਲ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ, ਸੰਗਤ ਵੀ ਜਾਣਦੀ ਹੈ ਕਿ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਆਇਆ ਉਹ ਬੜੀ ਨਿਰਪੱਖਤਾ ਨਾਲ ਔਰ ਬੜੇ ਸਮੁੱਚੇ ਰੂਪ ਵਿੱਚ ਸਿੱਖ ਸੰਗਤ ਨੇ ਪ੍ਰਵਾਨ ਕੀਤਾ ਉਹਨੂੰ। ਇਹ ਨਹੀਂ ਵੀ ਜਿਨ੍ਹਾਂ ਦੇ ਖਿਲਾਫ ਆਇਆ ਉਹਨਾਂ ਨੇ ਪ੍ਰਵਾਨ ਕੀਤਾ, ਸੰਗਤ ਨੇ ਵੀ ਪ੍ਰਵਾਨ ਕੀਤਾ ਕਿ ਅਕਾਲ ਤਖਤ ਸਾਹਿਬ ਤੋਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਜਥੇਦਾਰ ਸਾਹਿਬਾਨ ਨੇ ਬਹਾਲ ਕੀਤਾ। ਔਰ ਉਸ ਦੇ ਨਾਲ ਨਾਲ ਜਿਨ੍ਹਾਂ ਨੇ ਮੰਨਿਆ, ਚਾਹੇ ਬਾਦਲ ਸਾਹਿਬ ਨੇ, ਚਾਹੇ ਉਹਨਾਂ ਨੇ ਬੜੀ ਨਿਮਰਤਾ ਨਾਲ ਮੰਨਿਆ, ਹੱਥ ਜੋੜ ਕੇ, ਅੱਖਾਂ ਮੀਚ ਕੇ, ਨੀਵੀਂ ਪਾ ਕੇ ਹਰ ਚੀਜ਼ ਦੇ ਅੱਗੇ ਸਿਰ ਝੁਕਾਇਆ। ਸੋ ਦੋਨਾਂ ਚੀਜ਼ਾਂ ਨਾਲ ਇਹ ਜਿਹੜੀ ਹੈ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਮਾਣ ਮਰਿਆਦਾ ਵੀ ਵਧੀ ਹੈ ਔਰ ਮੰਨਣ ਵਾਲਿਆਂ ਦਾ ਵੀ ਮੈਂ ਸਮਝਦਾ ਸਤਿਕਾਰ ਵਧਿਆ ਹੀ ਆ, ਘਟਦਾ ਨਹੀਂ ਹੁੰਦਾ। ਜਿਹੜਾ ਗੁਰੂ ਦੇ ਭੈ 'ਚ ਰਹਿ ਕੇ ਚਾਹੇ ਆਪਦੀਆਂ ਗਲਤੀਆਂ ਨੇ ਉਹਨਾਂ ਨੂੰ ਕਬੂਲ ਕਰਕੇ ਸਮਰਪਿਤ ਹੁੰਦਾ, ਉਹਦੀ ਇੱਜ਼ਤ ਮਾਣ ਸਤਿਕਾਰ ਵੱਧਦਾ ਹੀ ਆ। ਔਰ ਅਸੀਂ ਮਹਿਸੂਸ ਕਰਦੇ ਹਾਂ ਉਹਨਾਂ ਨੇ, ਬਾਦਲ ਸਾਹਿਬ ਨੇ ਵੀ ਔਰ ਸਾਰਿਆਂ ਨੇ ਬਹੁਤ ਵਧੀਆ ਹਲੀਮੀ ਨਾਲ, ਨਿਮਰਤਾ ਨਾਲ ਮੰਨਿਆ।
ਇਹ ਸੇਵਾ ਲੱਗਣ ਤੋਂ ਬਾਅਦ ਅਕਾਲੀ ਦਲ ਦਾ ਤੁਹਾਨੂੰ ਲੱਗਦਾ ਵੀ ਉਭਾਰ ਉਸ ਤਰ੍ਹਾਂ ਦੁਬਾਰੇ ਹੋ ਜਾਊਗਾ, ਉਹ ਦੁਬਾਰੇ ਜਿਹੜੇ ਸਰਵਾਈਵਲ ਦੀ ਲੜਾਈ ਹੈ ਉਹਦੇ ਚ ਆਊਗਾ ਦੁਬਾਰੇ?
ਗੱਲ ਇਹ ਹੈ ਜੀ, ਇਹ ਤਾਂ ਦੇਖੋ ਸੰਗਤ ਨੇ ਤੈਅ ਕਰਨਾ, ਪਰ ਇੱਕ ਜਿਹੜਾ ਇੱਕ ਸਾਡੇ ਤੇ ਇੱਕ ਬਲੌਟ ਲੱਗਦਾ ਸੀ ਬਹੁਤ ਵੱਡਾ, ਉਹ ਚੈਪਟਰ ਤਾਂ ਕਿਤੇ ਨਾ ਕਿਤੇ ਰੁਕੂਗਾ ਨਾ ਜੀ, ਬੰਦ ਹੋਊਗਾ। ਵੀ ਕੋਈ ਕਹਿੰਦਾ ਸੀ ਇਹਨਾਂ ਨੇ ਬੇਅਦਬੀ ਕਰਾਈ ਹੈ, ਕੋਈ ਕਹਿੰਦਾ ਸੀ ਜੀ ਉਹ ਆਹ ਦੋਸ਼ ਨੇ, ਉਹ ਦੋਸ਼ ਨੇ। ਚਲੋ ਸਹੀ ਸੀ ਕਿਵੇਂ ਸੀ ਉਹ ਸਾਰੇ ਕਬੂਲ ਕੀਤੇ ਪਾਰਟੀ ਪ੍ਰਧਾਨ ਨੇ। ਸਾਰੇ ਕਬੂਲ ਕਰਨ ਦੇ ਨਾਲ, ਉਹ ਸਜ਼ਾ ਲਵਾਉਣ ਦੇ ਨਾਲ ਉਹ ਗੱਲ ਹੈ ਕਿਤੇ ਨਾ ਕਿਤੇ ਜਾ ਕੇ ਉਹਦਾ ਘਟੂਗੀ। ਔਰ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ, ਅਸੀਂ ਸਮਝਦੇ ਹਾਂ ਲੋਕਾਂ 'ਚ ਇਸ ਚੀਜ਼ ਨੂੰ ਮਹਿਸੂਸ ਕਰਨਗੇ ਕਿ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਜੇ ਕੋਈ ਮੰਨਦਾ ਵੀ ਹੈ ਤਾਂ ਸਭ ਨਾਲੋਂ ਵੱਧ ਅਕਾਲੀ ਦਲ ਹੀ ਮੰਨਦਾ। ਚਾਹੇ ਸਾਡੇ ਕਿੱਡੇ ਨੁਕਸਾਨ ਹੋਣ ਨਾ ਹੋਣ, ਪਰ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਮੁਨਕਰ ਨਹੀਂ ਹੋ ਸਕਦਾ। ਹੋਰਾਂ ਨੂੰ ਵੀ ਸੱਦਿਆ ਸੀ, ਬਥੇਰੇ ਨਹੀਂ ਗਏ, ਕਈ ਪੇਸ਼ ਨਹੀਂ ਹੋਏ, ਕਈਆਂ ਨੇ ਆਪਦਾ ਇੱਧਰ ਉੱਧਰ ਟਾਲਾ ਵੱਟ ਗਏ। ਸੋ ਪਰ ਅਕਾਲੀ ਦਲ ਨੇ ਕਦੇ ਇਹੋ ਜਿਹੀ ਗੱਲ ਨਹੀਂ ਕੀਤੀ, ਚਾਹੇ ਜਿਹੜੇ ਮਰਜ਼ੀ ਫੈਸਲੇ, ਕਿੱਡੇ ਫੈਸਲੇ ਹੋਏ ਨੇ ਪਰਸੋਂ ਅਕਾਲ ਤਖਤ ਸਾਹਿਬ ਤੋਂ, ਸਾਰਿਆਂ ਨੂੰ ਸਿਰ ਮੱਥੇ ਪ੍ਰਵਾਨ ਕੀਤਾ। ਉਹ ਸਾਡੇ ਰਾਜਸੀ ਲੀਡਰਾਂ ਦੇ ਰਾਜਸੀ ਜੀਵਨ ਤੇ ਵੀ ਅਸਰਦਾਇਕ ਨੇ, ਉਹਨਾਂ ਦੇ ਨਿੱਜੀ ਜੀਵਨ ਤੇ ਵੀ ਅਸਰਦਾਇਕ ਨੇ, ਤੇ ਉਹ ਸਾਰੀਆਂ ਚੀਜ਼ਾਂ ਨੂੰ ਕਬੂਲ ਕੀਤਾ। ਮੈਂ ਸਮਝਦਾ ਇਹ ਚੰਗੀ ਗੱਲ ਹੈ, ਇਹਦੇ ਨਾਲ ਅਕਾਲ ਤਖਤ ਸਾਹਿਬ ਦੀ ਮਹਾਨਤਾ ਵੀ ਵੱਧਦੀ ਹੈ ਔਰ ਉਹਨਾਂ ਦਾ ਵੀ ਜਿਹੜੇ ਮੰਨਣ ਵਾਲਿਆਂ ਦਾ ਰੁਤਬਾ ਵੀ ਬੁਲੰਦ ਹੋਊਗਾ।
ਪਿਛਲੇ ਦਿਨਾਂ 'ਚ ਅਕਾਲੀ ਦਲ ਨੂੰ ਲੈ ਕੇ ਇੱਕ ਕਮੇਟੀ ਸਭ ਤੋਂ ਵੱਧ ਚਰਚਾ 'ਚ ਰਹਿੰਦੀ ਹੈ, ਉਹ ਕਮੇਟੀ 'ਚ ਤੁਸੀਂ ਸੀਗੇ, ਤੁਹਾਡੇ ਨਾਂ ਤੇ ਸੀ। ਚਲੋ ਐਂ ਵੀ ਹਨਾ, ਇਹ ਵੀ ਸੱਚ ਹੈ ਵੀ ਤੁਹਾਡੇ ਨਾਂ ਤੇ ਉਹ ਕਮੇਟੀ ਨੂੰ ਜਾਣਿਆ ਜਾਂਦਾ। ਹੁਣ ਇੱਕ ਹੋਰ ਕਮੇਟੀ ਜਿਹੜੀ ਆਉਣ ਵਾਲੇ ਦਿਨਾਂ 'ਚ ਸਭ ਤੋਂ ਵੱਧ ਚਰਚਾ 'ਚ ਪੰਜਾਬ 'ਚ ਰਹਿਣ ਵਾਲੀ ਆ, ਉਹਦੇ 'ਚ ਵੀ ਤੁਸੀਂ ਹੋ। ਪਹਿਲੀ ਗੱਲ ਤਾਂ ਉਸ ਕਮੇਟੀ ਬਾਰੇ ਥੋੜ੍ਹਾ ਦੱਸੋ ਵੀ ਉਹਦਾ ਕੰਮ ਕੀ ਹੋਊਗਾ, ਕਰਨਾ ਕੀ ਹੈ ਉਸ ਕਮੇਟੀ ਨੇ, ਜਿਹਦੇ ਵਿੱਚ ਤੁਸੀਂ ਪਹਿਲਾਂ ਛੇ ਸੀ, ਹੁਣ ਸੱਤ ਮੈਂਬਰ ਹੋ ਗਏ ਹੋ। ਤੁਸੀਂ ਹੋ, ਮਨਪ੍ਰੀਤ ਸਿੰਘ ਇਆਲੀ ਤੇ ਪ੍ਰੋਫੈਸਰ ਕਿਰਪਾਲ ਸਿੰਘ ਤੇ ਹੋਰ ਹਨਾ ਲੋਕ ਹੈ। ਇਹਦਾ ਕੰਮ ਕੀ ਹੈ?
ਦੇਖੋ, ਕੰਮ ਤਾਂ ਹੁਣ ਜਦੋਂ ਮੀਟਿੰਗ ਹੋਊਗੀ, ਧਾਮੀ ਸਾਹਿਬ ਚੇਅਰਮੈਨ ਨੇ ਕਮੇਟੀ ਦੇ, ਤੇ ਉਦੋਂ ਹੀ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦੀ ਤੈਅ ਕਰਨੀ ਹੈ। ਪਰ ਜੋ ਤੁਸੀਂ ਸੁਣਿਆ ਅਕਾਲ ਤਖਤ ਸਾਹਿਬ ਤੋਂ, ਉਹੀ ਅਸੀਂ ਸੁਣਿਆ। ਸੋ ਇੰਨਾ ਕੀ ਉੱਥੋਂ ਤਾਂ ਹਲੇ ਤੱਕ ਤਾਂ ਪਤਾ ਲੱਗਿਆ, ਜਾਂ ਕੋਈ ਰਿਟਨ ਇੰਸਟਰਕਸ਼ਨਸ ਆਉਂਦੀਆਂ ਨੇ ਉੱਥੋਂ ਜਾਂ ਨਹੀਂ ਆਉਂਦੀਆਂ, ਕਿਸ ਤਰ੍ਹਾਂ ਤੈਅ ਹੁੰਦੀਆਂ ਨੇ, ਕਿ ਵੀ ਛੇ ਮਹੀਨੇ 'ਚ ਅਕਾਲੀ ਦਲ ਦੀ ਨਵੀਂ ਭਰਤੀ ਕਰਕੇ ਤੇ ਪ੍ਰਧਾਨ ਦੀ ਜਿਹੜੀ ਹੈ ਚੋਣ ਕਰਾਉਣੀ ਹੈ। ਇਹ
ਸਾਰਾ ਸੰਗਠਨ ਹੀ ਨਵੇਂ ਸਿਰੋਂ ਖੜਾ ਹੋਊਗਾ ਫਿਰ ਤਾਂ।
ਹਾਂ, ਉਹ ਤਾਂ ਫਿਰ ਜਦੋਂ ਪ੍ਰਧਾਨ ਦੀ ਚੋਣ ਹੋਊ ਤਾਂ ਫਿਰ ਸਾਰਾ ਸੰਗਠਨ ਹੀ ਹੋਊਗਾ। ਸੋ ਇਹ ਡਿਊਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਨੇ ਜਿਹੜੀ ਅਨਾਉਂਸਮੈਂਟ ਕੀਤੀ ਹੈ, ਉਹਨੂੰ ਇੰਪਲੀਮੈਂਟ ਕਿਵੇਂ ਕਰਨਾ ਜਾਂ ਉਹ ਕਿਸ ਤਰ੍ਹਾਂ ਤੇ ਉਹ ਹੋਣਾ, ਉਹਨਾਂ ਚੀਜ਼ਾਂ ਲਈ ਮੇਰਾ ਖਿਆਲ ਹੈ ਵੀ ਇਹ ਕਮੇਟੀ ਦਾ ਜਿਹੜਾ ਨਿਰਮਾਣ ਕੀਤਾ ਗਿਆ ਤਾਂ ਕਿ ਨਿਰਪੱਖਤਾ ਨਾਲ ਭਰਤੀ ਹੋ ਸਕੇ ਔਰ ਜਿਸ ਜਿਸ ਨੂੰ ਵੀ ਸੰਗਤ ਵੱਧ ਗਿਣਤੀ 'ਚ ਪ੍ਰਵਾਨ ਕਰਦੀ ਹੈ ਉਹ ਪ੍ਰਧਾਨ ਆ ਜਿਹੜਾ ਉਹ ਬਣ ਸਕਦਾ। ਉਹਦੇ 'ਚ ਕੋਈ ਵੀ ਹੋ ਸਕਦਾ, ਕਿਸੇ ਤੇ ਬੈਨ ਨਹੀਂ ਹੈ ਵੀ ਉਹ ਫਲਾਣਾ ਨਹੀਂ ਬਣ ਸਕਦਾ ਜਾਂ ਉਹ ਨਹੀਂ ਬਣ ਸਕਦਾ, ਬਣ ਕੋਈ ਵੀ ਸਕਦਾ, ਪਰੰਤੂ ਉਹ ਕਮੇਟੀ ਸਹੀ ਢੰਗ ਨਾਲ ਭਰਤੀ ਕਰਵਾਉਣ 'ਚ ਔਰ ਉਹਨੂੰ ਕੋਈ ਡੰਮੀ ਭਰਤੀ ਹੈ ਉਹਨੂੰ ਚੈੱਕ ਕਰਨ 'ਚ ਤੇ ਫਿਰ ਉਹ ਪ੍ਰਧਾਨਗੀ ਦੀ ਚੋਣ ਕਰਵਾਉਣ ਤੱਕ, ਤਾਂ ਉਹ ਉਹ ਸਾਰੀ ਪ੍ਰਕਿਰਿਆ ਨੂੰ ਪੂਰਾ ਕਰਨ ਲਈ ਉਹ ਮੇਰਾ ਖਿਆਲ ਹੈ ਡਿਊਟੀ ਲੱਗੀ।
ਮੇਰਾ ਸਵਾਲ ਤੁਹਾਨੂੰ ਇਹੀ ਹੈ ਵੀ ਜਦੋਂ ਤੁਸੀਂ ਮੈਂਬਰਸ਼ਿਪ ਮੁਹਿੰਮ ਹੈ ਸ਼ੁਰੂ ਕੀਤੀ ਹੋਈ ਆ, ਉਹਦੇ 'ਚ ਤਾਂ ਬਹੁਤ ਸਾਰੇ ਕੈਂਡੀਡੇਟ ਹੋਣਗੇ ਤੁਹਾਡੇ, ਹੁਣ ਇੱਕ ਸੌ ਸਤਾਰਾਂ ਦੇ ਸਤਾਰਾਂ ਦੀ ਗਰੰਟੀ ਥੋੜ੍ਹੀ ਤੁਸੀਂ ਲੈ ਸਕਦੇ ਹੋ ਵੀ ਉਹਨਾਂ 'ਚ ਤਾਂ ਬਹੁਤ ਲੋਕ, ਕਈ ਵਾਰੀ ਕੀ ਹੁੰਦਾ ਅਗਲਾ ਆਪਦਾ ਰੁਤਬਾ ਵਧਾਉਣ ਦੇ ਲਈ ਵੱਧ ਲੋਕ ਐਡ ਕਰਵਾ ਦਿੰਦਾ।
ਨਹੀਂ, ਦੇਖੋ, ਇਹ ਇੱਕ ਚੀਜ਼ ਤਾਂ ਪਾਰਟੀ ਨੂੰ ਉਹਦੇ ਕਿਵੇਂ ਸਾਰੇ ਰਾਏ ਕਰਕੇ ਉਹਦੇ ਨੋਰਮਸ ਤੈਅ ਕਰਦੇ ਆ, ਉਹ ਤਾਂ ਦੇਖੋ ਵਿਚਾਰ ਕਰਕੇ ਹੀ ਹੋਊਗਾ।
ਚੈੱਕ ਕਿਵੇਂ ਕਰੋਗੇ?
ਪਰ ਉਹਨੂੰ ਇਹ ਗੱਲ ਤਾਂ ਜ਼ਰੂਰੀ ਹੈ ਕਿ ਕਿਸੇ ਵਿਰੋਧੀ ਪਾਰਟੀਆਂ ਦੇ ਲੋਕ ਜਾਂ ਉਹ ਲੋਕ ਜਿਹੜੇ ਅਕਾਲੀ ਦਲ ਨਾਲ ਸੰਬੰਧ ਹੀ ਨਹੀਂ ਰੱਖਦੇ, ਉਹ ਅਕਾਲੀ ਦਲ ਦੀ ਭਰਤੀ 'ਚ ਸ਼ਾਮਲ ਹੋ ਕੇ ਅਹੁਦੇਦਾਰ ਬਣ ਜਾਣ, ਤਾਂ ਉਹਨਾਂ ਚੀਜ਼ਾਂ ਵੱਲ ਤਾਂ ਧਿਆਨ ਕਮੇਟੀ ਨੂੰ ਵੀ, ਲੋਕਲ ਲੀਡਰਸ਼ਿਪ ਨੂੰ ਵੀ ਰੱਖਣਾ ਹੀ ਪਊਗਾ। ਉਹ ਥੱਲਿਓਂ ਫੀਡਬੈਕ ਵੀ ਲੈਣੀ ਚਾਹੀਦੀ ਹੈ ਉਸ ਚੀਜ਼ ਦੀ, ਔਰ ਉਹ ਤੈਅ ਹੋਣਾ ਚਾਹੀਦਾ ਵੀ ਕੀ ਬੰਦੇ ਜਿਹੜੇ ਭਰਤੀ ਕਰ ਰਹੇ ਨੇ ਵਾਕਈ ਅਕਾਲੀ ਸੋਚ ਵਾਲੇ ਨੇ ਜਾਂ ਅਕਾਲੀ ਦਲ ਨਾਲ ਸੰਬੰਧਿਤ ਨੇ। ਚਲੋ ਇਹ ਤਾਂ ਹੋ ਸਕਦਾ ਕੋਈ ਕਿਸੇ ਪਾਸੇ ਤੋਂ ਆ ਗਿਆ, ਕੋਈ ਕਿਸੇ ਪਾਸੇ ਤੋਂ ਆ ਗਿਆ, ਚਲੋ ਅਕਾਲੀ ਸੋਚ ਵਿਚਾਰਧਾਰਾ ਵਾਲਾ ਹੋਵੇ, ਉਹਦੇ ਤੇ ਕੋਈ ਇਤਰਾਜ਼ ਨਹੀਂ। ਪਰ ਕਈ ਵਾਰੀ ਦੂਜੀਆਂ ਪਾਰਟੀਆਂ ਤੇ ਨਹੀਂ ਕਿਤੇ ਸਾਡੇ 'ਚ ਵੜ ਕੇ ਕੋਈ ਇਹੋ ਜਿਹਾ ਕੰਮ ਕਰ ਗਈਆਂ ਜਿਹਦੇ ਨਾਲ ਕੋਈ ਸਾਡਾ ਪਾਰਟੀ ਦਾ ਨੁਕਸਾਨ ਹੋ ਜਾਵੇ। ਉਹ ਚੀਜ਼ਾਂ ਤਾਂ ਚੈੱਕ ਕਰਨੀਆਂ ਰੱਖਣੀਆਂ ਰੱਖਣੀਆਂ ਪੈਣਗੀਆਂ। ਜੇ ਨਹੀਂ ਰੱਖਾਂਗੇ ਤਾਂ ਸਾਡੀ ਪਾਰਟੀ ਦਾ ਉਹਦੇ 'ਚ ਨੁਕਸਾਨ ਹੋਊਗਾ। ਭਰਤੀ ਕਿੰਨੀ ਹੁੰਦੀ ਹੈ ਉਹ ਮਾਇਨਾ ਨਹੀਂ ਰਖਾਉਂਦੀ, ਪਰ ਭਰਤੀ ਸਹੀ ਹੋਣੀ ਚਾਹੀਦੀ ਹੈ, ਸਹੀ ਚੋਂ ਸਹੀ ਬੰਦੇ ਚੁਣ ਕੇ ਅੱਗੇ ਆਉਣੇ ਚਾਹੀਦੇ ਨੇ। ਇਹ ਭਾਵਨਾ ਨਾਲ ਮੈਂ ਸਮਝਦਾ ਕੰਮ ਕਰਨਾ ਚਾਹੀਦਾ।
ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਤੁਸੀਂ ਵੀ ਗੱਲ ਕਰੀ ਆ, ਮੈਂ ਵੀ ਇਹੀ ਸਵਾਲ ਪੁੱਛਣਾ ਸੀ। ਅਕਾਲੀ ਦਲ ਤੇ ਬੇਅਦਬੀਆਂ ਨੂੰ ਲੈ ਕੇ ਇਹੀ ਇਲਜ਼ਾਮ ਲੱਗਦੇ ਆ ਕਿ ਉਸ ਸਮੇਂ ਵਿੱਚ ਰੋਕਿਆ ਨਹੀਂ ਗਿਆ ਤੇ ਅਕਾਲੀ ਦਲ ਉੱਥੇ ਰੋਕ ਸਕਦਾ ਸੀ, ਪਰ ਆਮ ਆਦਮੀ ਪਾਰਟੀ ਦੇ ਤਾਂ ਇੱਕ ਲੀਡਰ ਦਾ ਸਿੱਧਾ ਨਾਮ ਆ ਜਾਣਾ, ਉਹ ਵੀ ਅਦਾਲਤ 'ਚ ਪ੍ਰੂਵ ਹੋ ਜਾਣਾ, ਮੈਸੇਜ ਤਾਂ ਬਹੁਤ ਵੱਡਾ ਹੈ। ਤੁਸੀਂ ਤੁਹਾਡੀ ਨਜ਼ਰ 'ਚ ਕਿਵੇਂ ਆਏ ਘਟਨਾ ਪੂਰੀ?
ਦੇਖੋ, ਗੱਲ ਜਿਹੜੀ ਮੈਂ ਸਿਵੀਆ ਸਾਹਿਬ ਤੁਹਾਨੂੰ ਪਹਿਲਾਂ ਵੀ ਕਰਕੇ ਹਟਿਆ, ਸਵਾਲ ਮੈਂ ਤੁਹਾਨੂੰ ਫਿਰ ਦੁਬਾਰਾ ਦੁਹਰਾਉਣਾ, ਸਵਾਲ ਨਰੇਸ਼ ਯਾਦਵ ਦਾ ਨਹੀਂ ਹੈ। ਸਵਾਲ ਇਹ ਨਰੇਸ਼ ਯਾਦਵ ਦਿੱਲੀੋਂ ਆ ਕੇ ਮਲੇਰਕੋਟਲੇ ਆ ਕੇ ਬੇਅਦਬੀ ਕਰਵਾਉਂਦਾ ਸਾਬਤ ਹੋ ਗਿਆ, ਤਾਂ ਉਹਨੂੰ ਭੇਜਿਆ ਕਿਹਨੇ ਆ?
ਕਿਹਨੇ ਭੇਜਿਆ ਉਹ?
ਉਹਨੂੰ ਕਿਹਨੇ ਭੇਜਿਆ, ਕਿਸੇ ਕਿਹੜੀਆਂ ਤਾਕਤਾਂ ਨੇ ਭੇਜਿਆ? ਗੱਲ ਤਾਂ ਉਹਨਾਂ ਨੂੰ ਨੰਗਾ ਕਰਨ ਦੀ ਹੈ। ਉਹਦਾ ਫਾਇਦਾ ਕਿਹਨੇ ਲੈਣਾ ਚਾਹੁ- ਕੌਣ ਲੈਣਾ ਚਾਹੁੰਦਾ ਸੀ, ਕਿਹੜੀ ਪੋਲੀਟੀਕਲ ਪਾਰਟੀ ਲੈਣਾ ਚਾਹੁੰਦੀ ਸੀ?
ਤੁਹਾਨੂੰ ਕੀ ਲੱਗਦਾ?
ਸੋ ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਬੇਅਦਬੀਆਂ ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ, ਕਿਤੇ ਗੁਟਕਾ ਸਾਹਿਬਾਨ ਦੀਆਂ ਹੋਈਆਂ, ਕੁਰਾਨ ਦੀ ਹੋਈ ਜਾਂ ਕਿਤੇ ਗੀਤਾ ਦੀ ਮੰਦਰਾਂ 'ਚ ਵੀ ਹੋਈ, ਉਹਦੇ ਪਿੱਛੇ ਸਭ ਸਿਆਸੀ ਪਾਰਟੀ ਜਾਂ ਕੋਈ ਵੱਡੀਆਂ ਤਾਕਤਾਂ ਦਾ ਹੱਥ ਸੀ, ਜਿਹੜੀਆਂ ਪੰਜਾਬ ਦੇ ਡਿਸਟੇਬਲਾਈਜ਼ ਕਰਕੇ ਪੰਜਾਬ ਵਿੱਚ ਇੱਕ ਵੱਖਰੀ ਕਿਸਮ ਦਾ ਰਾਜ ਭਾਗ ਸਥਾਪਿਤ ਕਰਨਾ ਚਾਹੁੰਦੇ ਸੀ।
ਹੋਈ ਹੈ,
ਔਰ ਜਿਹੜੇ ਲੋਕ ਧਰਮ ਦੀਆਂ ਭਾਵਨਾਵਾਂ ਨਾਲ ਜੁੜੇ ਹੋਏ ਸੀ, ਜਿਹੜੀ ਪਾਰਟੀ ਖਾਸ ਤੌਰ ਤੇ ਅਕਾਲੀ ਦਲ ਜੋ ਧਾਰਮਿਕ ਭਾਵਨਾ ਨਾਲ ਜੁੜਿਆ ਹੋਈ ਪਾਰਟੀ ਸੀ, ਜਿਹਨੂੰ ਲੋਕ ਧਰਮ ਦੇ ਨਾਂ ਤੇ ਜਾਂ ਇਹ ਸਮਝ ਲਓ ਇੱਕ ਨੁਮਾਇੰਦਾ ਜਮਾਤ ਮੰਨ ਕੇ, ਕੁਰਬਾਨੀ ਤਿਆਗ ਵਾਲੇ ਲੋਕਾਂ ਦੀ ਜਮਾਤ ਮੰਨ ਕੇ ਵੋਟ ਪਾਉਂਦੀ ਸੀ, ਉਹਦੇ ਅਕਸ ਨੂੰ ਡੈਮੇਜ ਕੀਤਾ ਗਿਆ। ਤੇ ਠੀਕ ਹੈ, ਕਿਤੇ ਨਾ ਕਿਤੇ ਹੈਂਡਲਿੰਗ ਸਾਤੋਂ ਵੀ ਕਮੀਆਂ ਰਹੀਆਂ, ਅਸੀਂ ਉਹਨੂੰ ਹੈਂਡਲ ਨਹੀਂ ਕਰ ਸਕੇ ਪ੍ਰੋਪਰਲੀ, ਅਸੀਂ ਆਪਦੇ ਉਸ ਅਕਸ ਨੂੰ ਬਚਾ ਨਹੀਂ ਸਕੇ, ਸਾਡੇ 'ਚ ਘਾਟ ਰਹੀ।
ਹੂੰ।
ਪਰ ਉਹਦੇ ਪਿੱਛੇ ਤਾਕਤਾਂ ਸੀ ਜਿਹੜੀਆਂ ਨੂੰ ਅੱਜ ਤੱਕ ਵੀ ਨਹੀਂ ਨੰਗੀਆਂ ਕਰ ਸਕਿਆ ਕੋਈ। ਸਰਕਾਰਾਂ ਦੋ ਬਦਲ ਗਈਆਂ, ਕੇਂਦਰ ਦੀਆਂ ਵੀ ਲੱਗੀਆਂ ਰਹੀਆਂ ਨੇ, ਪਰ ਕਿਸੇ ਨੇ ਅੱਜ ਤੱਕ ਇਹ ਨੰਗਾ ਨਹੀਂ ਕੀਤਾ। ਆ ਸਜ਼ਾ ਹੋਣ ਤੋਂ ਬਾਅਦ ਵੀ ਕੋਈ ਇਹ ਨਹੀਂ ਦੱਸ ਸਕਿਆ ਕਿ ਉਹਨੂੰ ਨਰੇਸ਼ ਯਾਦਵ ਨੂੰ ਭੇਜਿਆ ਕਿਹਨੇ ਸੀ। ਸੋ ਇਹ ਦੁਖਾਂਤ ਹੈ ਸਾਡੇ ਦੇਸ਼ ਦਾ, ਕਿਉਂ ਨਹੀਂ ਨੰਗੇ ਕੀਤੇ ਜਾਂਦੇ ਉਸ ਕਿਸਮ ਦੇ ਲੋਕ ਜਿਹੜੇ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥਾਂ ਦੀ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਾਂ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ 'ਚ ਬੇਅਦਬੀਆਂ ਕਰਾਉਂਦੇ ਨੇ, ਉਹਨਾਂ ਨੂੰ ਨੰਗਾ ਕਿਉਂ ਨਹੀਂ ਕੀਤਾ ਜਾਂਦਾ? ਸਰਕਾਰਾਂ ਇਹਨਾਂ ਚੀਜ਼ਾਂ ਤੋਂ ਲਾਹਾ ਲੈਣ ਦਾ ਯਤਨ ਕਰਦੀਆਂ ਨੇ, ਇਹੀ ਦੁਖਾਂਤ ਹੈ ਸਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਧੰਨਵਾਦ ਸੀ ਸਾਹਿਬ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।